ਹਾਂਜੀ, ਮੈਂ ਭੀਖੀ ਆਈ ਸੀ ਜੀ ਪਹਿਲਾਂ, ਮਹੀਨਾ ਹੋ ਗਿਆ ਜੀ। ਮੈਨੂੰ Depression ਦੀ ਮਤਲਬ ਕਿ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਤੇ ਹੁਣ ਇੱਕ ਮਹੀਨਾ ਹੋ ਗਿਆ ਜੀ, ਮੈਂ ਬਿਲਕੁਲ ਠੀਕ ਆ। ਮੈਂ 2-3 ਹਜ਼ਾਰ ਦੀ ਦਵਾਈ 15 ਦਿਨਾਂ ਚ ਖਾ ਜਾਂਦੀ ਸੀਗੀ, ਹੁਣ ਮੈਂ ਸਿਰਫ ਇੱਕ ਗੋਲੀ ਸਵੇਰ ਖਾਂਦੀ ਆ। ਪਹਿਲਾਂ ਦੋ ਟਾਈਮ ਖਾਂਦੀ ਸੀ, ਹੁਣ ਇੱਕ ਗੋਲੀ ਆ। ਹੁਣ ਮੈਨੂੰ ਆਇਆ ਵੀ ਮੈਂ ਹੌਲੀ ਹੌਲੀ ਮਤਲਬ ਕਿ 2-4 ਦਿਨਾਂ ਚ ਮੈਂ ਇਹ ਵੀ ਛੱਡ ਦੇਣੀ ਆ। ਤੇ ਮੈਨੂੰ ਐ ਵੀ ਮੈਂ ਇੱਕ ਵਾਰ ਵੀ ਵੀਰ ਜੀ ਨੂੰ ਜਾ ਕੇ ਮਿਲਾਂ। ਮੈਂ ਬਿਲਕੁਲ ਠੀਕ ਆ, ਮੈਨੂੰ ਕੋਈ ਐ ਨਹੀਂ ਸੀ ਮੈਂ ਦੁਬਾਰਾ ਜਾਵਾਂ। ਤੇ ਬਸ ਮੈਂ ਵੀਰ ਜੀ ਨੂੰ ਸਿਰਫ ਮਿਲਣਾ ਤੇ ਧੰਨਵਾਦ ਕਰਨ ਵਾਸਤੇ ਆਈ ਆ ਵੀ ਮੈਨੂੰ ਇੱਕ ਵਾਰੀ ਮਿਲਣਾ ਚਾਹੁੰਦੀ ਸੀ, ਵੀ ਮੈਨੂੰ ਇਹਨਾਂ ਨੇ ਨਵੀਂ ਜ਼ਿੰਦਗੀ ਦਿੱਤੀ ਆ। ਮੇਰੇ ਹਸਬੰਡ ਵੀ ਆ ਕੇ ਤੁਹਾਡਾ ਧੰਨਵਾਦ ਕਰਨਾ ਚਾਹੁੰਦੇ ਨੇ ਜੀ।
ਇਹ ਸਿਰਫ ਇਵੈਂਟ ਅਟੈਂਡ ਕਰਕੇ ਗਏ ਨੇ। ਕਈ ਦੇਖੋ, ਇਹ Depression ਤੋਂ 7 ਸਾਲ ਦੀ ਗੋਲੀਆਂ ਖਾਈ ਦੀ ਕੀ ਉਮਰ ਹੈ, ਕਿੰਨੀ ਕੁ ਉਮਰ 'ਚ ਕੀ ਹਾਲਤ ਕਰ ਲਈ। ਅੱਜ ਚੜ੍ਹਦੀ ਕਲਾ 'ਚ ਪੋਜ਼ਿਟਿਵ ਹੈ। ਸਪੈਸ਼ਲ ਇੰਨੀ ਦੂਰੋਂ ਚੱਲ ਕੇ ਆਈ ਹੈ, 2.5-3 ਘੰਟੇ ਦਾ ਸਫ਼ਰ ਕਰਕੇ ਆਪਣੇ ਹਸਬੰਡ ਨਾਲ। ਇਸ ਮਿਸ਼ਨ 'ਚ ਮੇਰਾ ਸਾਥ ਦੇਣਾ। ਤੁਸੀਂ ਕੋਈ NGO ਵਾਲੇ ਹੋ, ਕੋਈ ਆਰਗੇਨਾਈਜੇਸ਼ਨ ਵਾਲੇ ਹੋ, ਤੁਸੀਂ ਆਪਣੇ ਪਿੰਡ, ਸ਼ਹਿਰ, ਦੇਸ਼ 'ਚ ਇਵੈਂਟ ਕਰਾਉਣਾ ਕਰਾਓ, ਅਸੀਂ ਤੁਹਾਡੀ ਹੈਲਪ ਕਰਾਂਗੇ, ਤੁਹਾਨੂੰ ਗਾਈਡ ਕਰਾਂਗੇ ਕਿਵੇਂ ਕਰਾਉਣਾ ਹੈ। ਦੁਨੀਆ ਦੇ ਕੋਨੇ-ਕੋਨੇ 'ਚ ਇਵੈਂਟ ਲਾਵਾਂਗੇ ਤੇ ਇਹ ਯਾਦ ਕਰਾਵਾਂਗੇ ਵੀ Depression ਦੀ ਦਵਾਈਆਂ ਛੱਡੀਆਂ ਜਾ ਸਕਦੀਆਂ, ਚੜ੍ਹਦੀ ਕਲਾ 'ਚ ਆਇਆ ਜਾ ਸਕਦਾ। ਇਹ ਸਾਰਾ।